ਇਹਦੇ ਵਿੱਚ ਉਹ ਤਾਂ
ਆ ਗਈ, ਚਲੋ ਕੋਈ ਗੱਲ ਨਹੀਂ।
ਸੰਤ ਮਹਾਤਮਾ ਕੀ ਜੈ, ਬਾਬਾ ਮਦਨਗਿਰੀ ਜੀ ਮਹਾਰਾਜ ਕੀ ਜੈ। ਅੱਜ ਅਸੀਂ ਸ਼ਾਮ ਲਾਲ ਭਟਾਲ ਕਲਾਂ ਤੇ ਕਰਮਜੀਤ ਸਿੰਘ ਖਾਈ ਬਾਬਾ ਮਦਨਗਿਰੀ ਜੀ ਦੀ ਜੀਵਨੀ ਦੇ ਵਿੱਚੋਂ ਇੱਕ ਕਵਿਤਾ ਪ੍ਰਸੰਗ ਪੇਸ਼ ਕਰਨ ਲੱਗੇ ਹਾਂ। ਕਵਿਤਾ ਇਸ ਲੋਟ ਪੇਸ਼ ਕਰਦੇ ਹਾਂ, ਆਓ ਜੀ।
ਪੂਰਨ ਤੂੰ ਪਰਮਾਤਮਾ, ਕਟ ਕਟ ਰਿਹਾ ਬਿਰਾਜ, ਰਾਜੇ ਕੀਰ ਬਣਾਮਦਾ, ਸਿਰ ਫਕਰਾਂ ਦੇ ਤਾਜ, ਸਿਰ ਫਕਰਾਂ ਦੇ ਤਾਜ।
ਹੋ ਤੂੰ ਦਾਤਾ ਬੇਅੰਤ, ਕਰਾਂ ਕੀ ਸਿਫਤ ਤੁਮਾਰੀ ਐ, ਜਗ ਤੇ ਨੌ ਚਮਕਾ ਦੇ ਜਿਸ ਤੇ ਪਲਕ ਅਵਾਰੀ ਐ।
ਹੋ ਫਕਰਾਂ ਦੇ ਸਿਰ ਤਾਜ ਤੇ ਰਾਜ ਹੁਕਮ ਚਲਾਈਂਦਾ, ਮਦਨਗਿਰੀ ਜੀ ਮੋੜ ਗੁਰਾਂ ਨੂੰ ਸੀਸ ਨਵਾਈਂਦਾ।
ਹੋ ਜਿਉਣੇ ਵਾਲੇ ਮੋੜ ਪਿੰਡ ਦੀ ਖੂਬ ਚੜਾਈ ਐ, ਮਦਨਗਿਰੀ ਜੀ ਜਨਮੇ ਖੇਲੇ ਕਰੀ ਪੜਾਈ ਐ।
ਹੋ ਉੱਨੀ ਸੌ ਤਰਤਾਲੀ ਸੰਨ ਮੁੜ ਯਾਦ ਕਰਾਈਂਦਾ, ਮਦਨਗਿਰੀ ਜੀ ਮੋੜ ਗੁਰਾਂ ਨੂੰ ਸੀਸ ਨਵਾਈਂਦਾ।
ਹੋ ਪਰਸਰਾਮ ਜੀ ਪਿਤਾ ਗੁਰਾਂ ਦੇ ਬੜੇ ਸਿਆਣੇ ਸੀ, ਭੀਮ ਸੈਨ ਜੋ ਕੱਦ ਸੇਤ ਤੋਂ ਉਹ ਜਰਮਾਣੇ ਸੀ।
ਉਹਨਾਂ ਦੇ ਉਪਦੇਸ਼ ਪਿਆਰ ਨੂੰ ਨਹੀਂ ਭੁਲਾਈਂਦਾ, ਮਦਨਗਿਰੀ ਜੀ ਮੋੜ ਗੁਰਾਂ ਨੂੰ ਸੀਸ ਨਵਾਈਂਦਾ।
ਹੋ ਭਾਗਾਂ ਵਾਲੀ ਮਾਤਾ ਦਾ ਨੋ ਭਗਵੰਤੀ ਲੈਂਦੇ, ਉਮਾ ਕਸਲਿਆ ਕੁੰਤਾਂ ਤੋਂ ਗੁਣ ਘੱਟ ਨਹੀਂ ਕਹਿੰਦੇ।
ਮਾਤ ਦੇਵ ਕੀ ਜਨਮੇ ਕਾਲੀ ਨਾਗਨ ਥਾਈਂਦਾ, ਮਦਨਗਿਰੀ ਜੀ ਮੋੜ ਗੁਰਾਂ ਨੂੰ ਸੀਸ ਨਵਾਈਂਦਾ।
ਹੋ ਸੀ ਕਵਿਤਾ ਦਾ ਸ਼ੌਂਕ ਗੁਰਾਂ ਦੇ ਚਰਨੀ ਲਾਗੇ ਜੀ, ਬਰਮ ਗਿਆਨੀ ਬਰਮਾਨੰਦ ਪਿੰਡ ਡਿੱਖੀ ਬਾਗੇ ਜੀ।
ਹੋ ਧਰਮ ਮੂਰਤੀ ਦਿਆਲੂ ਸਿਰ ਤੇ ਹੱਥ ਟਿਕਾਈਂਦਾ, ਮਦਨਗਿਰੀ ਜੀ ਮੋੜ ਗੁਰਾਂ ਨੂੰ ਸੀਸ ਨਵਾਈਂਦਾ।
ਹਾਉ ਗਣਪਤੀ ਸ੍ਰੀ ਗਣੇਸ਼ ਆਪ ਨੂੰ ਕਲਮ ਫੜਾਈ ਐ, ਸਾਰਦ ਮਾਤਾ ਸਾਰਸੁਤੀ ਰਚਨਾ ਤੇ ਆਈ ਐ।
ਹੋ ਵੇਦ ਬਿਆਸ ਵੀ ਆ ਗਏ, ਕਾਲੀਦਾਸ ਬੁਲਾਈਂਦਾ। ਮਦਨਗਿਰੀ ਜੀ ਮੋੜ ਗੁਰਾਂ ਨੂੰ ਸੀਸ ਨਵਾਈਂਦਾ।
ਹਾਉ ਦੂਰ ਦੂਰ ਨੋ ਚੱਲੇ ਦੁਨੀਆ ਦੇਖਣ ਆਉਂਦੀ ਥੀ, ਗੋਲਡਨ ਮੈਡਲ ਜਿੱਤੇ ਜੱਜਾਂ ਦੇ ਮਨ ਪਾਉਂਦੀ ਸੀ।
ਸੁਰਗਾਂ ਦੇ ਵਿੱਚ ਇੰਦਰ ਕੋਲੇ ਹੋ ਖਾੜਾ ਲਾਈਂਦਾ। ਮਦਨਗਿਰੀ ਜੀ ਮੋੜ ਗੁਰਾਂ ਨੂੰ ਸੀਸ ਨਵਾਈਂਦਾ।
ਹਾਉ ਹੈ ਗਿਣਤੀਓਂ ਬਾਹਰ ਆਪ ਦੇ ਚੇਲਿਆਂ ਦੇ ਚੇਲੇ, ਮਦਨਗਿਰੀ ਨੌ ਬੋਲੇ ਜਿੱਥੇ ਲੱਗਦੇ ਥੀ ਮੇਲੇ।
ਹੋ ਇੱਕ ਸੌ ਇੱਕ ਪਰਸੰਗ ਦੁਬਾਰ ਬੇਦ ਰਚਾਈਂਦਾ। ਮਦਨਗਿਰੀ ਜੀ ਮੋੜ ਗੁਰਾਂ ਨੂੰ ਸੀਸ ਨਵਾਈਂਦਾ।
ਹੋ ਗਣਿਤ ਵਿੱਦਿਆ ਜੋਸਤ ਪੂਰਾ ਲਗਨ ਮਲਾਉਂਦੇ ਨੇ, ਨਾਲੇ ਦੇਣ ਦਵਾਈ ਦੇਸੀ ਆਪ ਬਣਾਉਂਦੇ ਨੇ।
ਹੋ ਦਿੰਦੇ ਕੱਟ ਬਿਮਾਰੀ ਧਾਗਾ ਥੌਲਾ ਪਾਈਂਦਾ। ਮਦਨਗਿਰੀ ਜੀ ਮੋੜ ਗੁਰਾਂ ਨੂੰ ਸੀਸ ਨਵਾਈਂਦਾ।
ਹਾਉ ਪੜ੍ਹਦੇ ਜਦੋਂ ਰਮੈਣ ਅਰਥ ਵੀ ਕਰਨ ਸਚਾਈ ਦੇ, ਜਦੂ ਬੰਸ ਮਹਾਭਾਰਤ ਚੋਂ ਪ੍ਰਸੰਗ ਬਣਾਈ ਦੇ।
ਹੋ ਗਾਉਣ ਸਟੇਜੀ ਚੇਲੇ ਇਤਿਹਾਸ ਸੁਣਾਈਂਦਾ। ਮਦਨਗਿਰੀ ਜੀ ਮੋੜ ਗੁਰਾਂ ਨੂੰ ਸੀਸ ਨਵਾਈਂਦਾ।
ਹੋ ਸ਼ਾਮ ਲਾਲ ਨੂੰ ਮਿਲ ਗਏ ਦਿਲ ਦੀ ਬੁਝਲੀ ਆ ਕੇ ਜੀ, ਗੁਰਮੰਤਰ ਦਾ ਜਾਪ ਸਿਖਾਇਆ ਚਰਨੀ ਲਾ ਕੇ ਜੀ।
ਹੋ ਮੇਰੇ ਨਾਲ ਬਾਂਹ ਫੜ ਲਈ ਗੱਡੀ ਵਿੱਚ ਬਹਾਈਂਦਾ। ਮਦਨਗਿਰੀ ਜੀ ਮੋੜ ਗੁਰਾਂ ਨੂੰ ਸੀਸ ਨਵਾਈਂਦਾ।